ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਠੀਕ ਠਾਕ ਹੋ? ਅੱਜ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਆ ਜਿਹੜੇ ਸਾਡੇ ਟਰੱਕਾਂ ਵਾਲੇ ਭਰਾ ਨੇ ਉਹਨਾਂ ਬਾਰੇ। ਠੰਡ ਪੈਂਦੀ ਆ ਪੂਰੀ ਹਨਾ, ਤੇ ਆਹ ਹੁਣ ਮੈਂ ਚੀਜ਼ ਵਿਖਾਉਣਾ ਆਹ, ਪਤਾ ਨਹੀਂ ਟਰੱਕ ਖਰਾਬ ਹੋ ਗਿਆ, ਕੀ ਹੋ ਗਿਆ, ਕਿਵੇਂ ਆ। ਉਹ ਦੇਖੋ ਬਾਈ, ਕਿੰਨੀ ਠੰਡ 'ਚ ਪਿਆ, ਹੇਠਾਂ ਪਿਆ। ਆਹ ਦੇਖੋ, ਇਹ ਆਹ ਦੇਖੋ ਟੋਬਾ, ਇਹ ਟੋਬਾ ਨਹੀਂ ਕਹਿ ਸਕਦੇ, ਪਾਣੀ ਖੜਾ ਖਨੀ ਇਹ ਕਿੰਨਾ ਡੂੰਘਾ ਕਿੰਨਾ ਨਹੀਂ। ਇੰਨੀ ਧੁੰਦ ਪੈਂਦੀ ਆ ਭੈਣ ਨਾਲ, ਉਹ ਪਰਲੇ ਪਾਸੇ ਵੀ ਆ, ਇੱਧਰ ਵੀ ਆ।
ਕੋਈ ਹਾਦਸਾ ਹੋ ਜਾਵੇ,
ਰਾਤ ਨੂੰ ਕੋਈ ਵੀ ਹਾਦਸਾ ਹੋ ਸਕਦਾ। ਪਿੱਛੇ ਜਿਹੜੇ ਥੋੜੇ ਦਿਨ ਪਹਿਲਾਂ ਵੀਡੀਓ ਤੁਸੀਂ ਦੇਖੀ ਹੋਣੀ ਸਾਰੇ ਭਰਾਵਾਂ ਨੇ, ਚਾਰ ਮੁੰਡੇ ਸੀਗੇ ਜਮਾਂ ਨੌਜਵਾਨ, ਤੇ ਧੁੰਦ ਦੇ ਚੱਕਰ ਦੇ ਵਿੱਚ ਗੱਡੀ ਟੋਬੇ ਡਿੱਗੀ ਉਹਨਾਂ ਦੇ ਚਾਰੇ ਬੰਦਿਆਂ ਦੀ, ਨਾ ਖਣੀ ਦੋ ਜਣਿਆਂ ਦੀ, ਖਣੀ ਤਿੰਨ ਜਣਿਆਂ ਦੀ, ਤਾਂ ਇੱਕ ਇੱਕ ਵੱਜ ਗਿਆ ਸੀ, ਤਿੰਨ ਜਣਿਆਂ ਦੀ ਮੌਤ ਹੋ ਗਈ। ਵੀ ਯਾਰ ਇਹ ਜਿਹੜੀਆਂ ਗੱਲਾਂ ਨੇ ਨਾ ਵੀ ਥੋੜਾ ਗੌਰ ਕਰਨੀ ਚਾਹੀਦੀ ਆ। ਬਹੁਤ ਔਖਾ, ਬਹੁਤ ਔਖਾ, ਬੜਾ ਔਖਾ। ਅੱਛਾ, ਆਹ ਰਾਹਾਂ ਨੂੰ ਫਿਰ ਜਾਂਦਾ ਬੰਦਾ ਜਿਹੜਾ ਕੋਈ ਹਨੇਰੇ ਸਵੇਰੇ ਆਉਂਦਾ, ਹੂੰ ਡਰਦਾ ਬੰਦਾ ਇਹ ਰਾਹ ਤੇ।
ਬਸ ਜੀ ਬਸ, ਬਾਅਦ ਚੋਂ ਕਹਿੰਦੇ ਹੁਣ
ਇਹ ਰਾਹ ਤੇ ਭੈਣ ਅਸੀਂ ਉਹ ਦਿੱਲੀ ਆਉਣਾ ਸੀਗਾ ਰਾਤ ਨੂੰ, ਅਸੀਂ ਆਏ ਨਹੀਂ ਸੀਗਾ ਵੀ ਯਾਰ ਕਾਹਨੂੰ ਸੁੰਨਾ ਰਾਹ, ਕਾਹਨੂੰ ਜਾਣਾ ਹਨਾ, ਵੀ ਕੋਲੇ ਕੋਈ ਸਮਾਨਾ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ ਕੋਲੇ, ਆਊਟ ਆਊਟ ਆਫ ਸਟੇਟ ਦੇ ਵਿੱਚ ਹਨਾ। ਚਲੋ ਇਸ ਹੋ ਜਵੇ ਹੱਲ ਮਸਲਾ ਤਾਂ ਸਾਰਿਆਂ ਨੂੰ ਚੰਗੀ ਗੱਲ ਆ।